ਪੈ ਗਈਆਂ ਜੱਫੀਆਂ ਤੇ ਇਨਕਲਾਬ ਹੋ ਗਿਆ। ਅਕਾਲੀ ਦਲ ਦਾ ਡਿੰਪੀ ਹੁਣ ਆਮ ਆਦਮੀ ਹੋ ਗਿਆ। ਅਕਾਲੀ ਦਲ ਦਾ ਡਿੰਪੀ ਹੁਣ ਆਮ ਆਦਮੀ ਹੋ ਗਿਆ। ਜਿਹੜਾ ਪਹਿਲਾਂ ਸੀ ਖਾਸ ਆਦਮੀ, ਹੁਣ ਝਾੜੂ ਪੋਚੇ ਨਾਲ ਧੋ ਗਿਆ। ਅਕਾਲੀ ਦਲ ਦਾ ਡਿੰਪੀ ਹੁਣ ਆਮ ਆਦਮੀ ਹੋ ਗਿਆ। ਅਕਾਲੀ ਦਲ ਦਾ ਡਿੰਪੀ ਹੁਣ ਆਮ ਆਦਮੀ ਹੋ ਗਿਆ। ਪਹਿਲਾਂ ਟਰਾਂਸਪੋਰਟ ਮਾਫੀਆ ਕਹਿੰਦੇ ਸੀ, ਹੁਣ ਸ਼ਹਿਦ ਵਾਂਗੂ ਚੋ ਗਿਆ। ਅਕਾਲੀ ਦਲ ਦਾ ਡਿੰਪੀ ਹੁਣ ਆਮ ਆਦਮੀ ਹੋ ਗਿਆ। ਮਿੱਤਰੋ, ਆ ਜੱਫੀਆਂ ਅੱਜ ਪੈ ਗਈਆਂ ਨੇ ਭਗਵੰਤ ਮਾਨ ਸਾਹਿਬ ਤੇ ਅਕਾਲੀ ਦਲ ਦੇ ਸੀਨੀਅਰ ਆਗੂ ਡਿੰਪੀ ਢਿੱਲੋਂ ਦੀਆਂ। ਡਿੰਪੀ ਢਿੱਲੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਖਿਲਾਫ ਖੂਬ ਬੋਲਦੇ ਰਹੇ ਨੇ, ਉਹਨਾਂ ਦੇ ਭਰਾ ਸਨੀ ਵੀ ਬੋਲਦੇ ਰਹੇ ਨੇ ਤੇ ਆਮ ਆਦਮੀ ਪਾਰਟੀ ਕਹਿੰਦੀ ਸੀ ਇਹ ਨਜਾਇਜ਼ ਬੱਸਾਂ ਚਲਾਉਂਦੇ ਨੇ, ਨਜਾਇਜ਼ ਪਰਮਿਟ ਨੇ, ਇੱਕ ਇੱਕ ਪਰਮਿਟ ਤੇ ਕਿੰਨੀਆਂ ਕਿੰਨੀਆਂ ਬੱਸਾਂ ਨੇ। ਤੇ ਅੱਜ ਉਹੀ ਡਿੰਪੀ ਤੇ ਉਹੀ ਆਮ ਆਦਮੀ ਪਾਰਟੀ ਤੇ ਅੱਜ ਜੱਫੀਆਂ ਪੈ ਗਈਆਂ ਨੇ। ਹੁਣ ਸਵਾਲ ਇਹ ਹੈ ਕਿ ਭਗਵੰਤ ਮਾਨ ਸਾਹਿਬ ਹੋਰੀਂ ਇਹ ਕਹਿੰਦੇ ਸੀ ਕਿ ਸਾਡੀ ਸੋਚ ਵੱਖਰੀ, ਸਾਡੀ ਵਿਚਾਰਧਾਰਾ ਵੱਖਰੀ, ਤੇ ਹੁਣ ਰਾਤੋਂ ਰਾਤ ਡਿੰਪੀ ਸਾਹਿਬ ਦੀ ਸੋਚ ਵਿਚਾਰਧਾਰਾ ਬਦਲ ਗਈ ਜਾਂ ਮਾਨ ਸਾਹਿਬ ਹੋਰਾਂ ਦੀ ਪਾਰਟੀ ਦੀ ਬਦਲ ਗਈ? ਇਹ ਰਾਤੋਂ ਰਾਤ ਕੀ ਹੋ ਗਿਆ? ਡਿੰਪੀ ਢਿੱਲੋਂ ਸਾਹਿਬ ਸਿਰਫ 2 ਦਿਨ ਪਹਿਲਾਂ ਕਹਿ ਰਹੇ ਸੀ, ਸਾਰੇ ਲੋਕਾਂ ਨੇ ਸੁਣੀਆਂ ਮੀਡੀਆ 'ਚ, ਕਹਿੰਦੇ ਸੀ ਮੇਰੀ ਆਮ ਆਦਮੀ ਪਾਰਟੀ 'ਚ ਕਿਸੇ ਨਾਲ ਗੱਲ ਨਹੀਂ ਹੋਈ। ਤੇ ਅੱਜ ਇਹ ਕਹਿ ਰਹੇ ਸੀ ਕਿ 5 ਦਿਨ ਪਹਿਲਾਂ ਮੈਨੂੰ ਭਗਵੰਤ ਮਾਨ ਸਾਹਿਬ ਦੇ OSD ਨੇ ਫੋਨ ਕੀਤਾ, ਉਦੂੰ ਪਹਿਲਾਂ ਕਦੇ ਗੱਲ ਨਹੀਂ ਹੋਈ। ਹੁਣ 2 ਦਿਨ ਪਹਿਲਾਂ ਵਾਲੀ ਗੱਲ ਠੀਕ ਸੀ ਕਿ ਅੱਜ ਵਾਲੀ ਠੀਕ ਆ, ਇਹ ਹੁਣ ਤੁਸੀਂ ਦੱਸੋ। ਮੈਨੂੰ ਸਭ ਤੋਂ ਵੱਡੀ ਹੈਰਾਨੀ ਅੱਜ ਉਦੋਂ ਹੋਈ ਜਦੋਂ ਭਗਵੰਤ ਮਾਨ ਨੇ ਤੇ ਡਿੰਪੀ ਢਿੱਲੋਂ ਨੇ ਜੱਫੀ ਪਾਈ ਆ ਤੇ ਉੱਥੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਲੱਗੇ। ਕਮਾਲ ਹੋ ਗਈ ਯਾਰ, ਕੀ ਡਿੰਪੀ ਢਿੱਲੋਂ ਦਾ ਆਮ ਆਦਮੀ ਪਾਰਟੀ ਚ ਆਉਣਾ ਇਨਕਲਾਬ ਹੈ? ਇਹ ਕ੍ਰਾਂਤੀ ਹੈ? ਇਹ ਕਿਹੜਾ ਰੈਵੋਲੂਸ਼ਨ ਹੈ? ਕਿਹੜਾ ਇਨਕਲਾਬ ਹੈ? ਆਹੀ ਹੈ ਨਾ, ਜਦੋਂ ਇਨਕਲਾਬ ਦੇ ਅਰਥ ਪਤਾ ਨਾ ਹੋਣ ਤੇ ਰਟਿਆ ਰਟਾਇਆ ਨਾਅਰਾ ਲਾਉਣਾ ਹੋਵੇ, ਫਿਰ ਐਂ ਹੀ ਹੁੰਦਾ। ਫਿਰ ਕੋਈ ਬਹੁਤ ਵੱਡਾ ਸਰਮਾਏਦਾਰ ਬੰਦਾ, ਜਿਹੜਾ ਬਹੁਤ ਵੱਡਾ ਟਰਾਂਸਪੋਰਟਰ ਹੋਵੇ, ਜਦੋਂ ਉਹ ਇੱਕ ਪਾਸਿਓਂ ਦੂਜੇ ਪਾਸੇ ਜਾਂਦਾ ਤਾਂ ਉਹਨੂੰ ਇਨਕਲਾਬ ਸਮਝ ਲਿਆ ਜਾਂਦਾ, ਜਿਵੇਂ ਆਮ ਆਦਮੀ ਪਾਰਟੀ 'ਚ ਅੱਜ ਨਾਅਰੇ ਲੱਗੇ ਨੇ। ਮਿੱਤਰੋ, ਪਾਰਟੀ ਦਾ ਨਾਂ ਸੀ ਆਮ ਆਦਮੀ ਪਾਰਟੀ। ਅੱਜ ਵੀ ਭਗਵੰਤ ਮਾਨ ਹੋਰਾਂ ਨੇ ਜਦੋਂ ਡਿੰਪੀ ਢਿੱਲੋਂ ਨੂੰ ਸ਼ਾਮਲ ਕਰਾਇਆ ਤਾਂ ਸਟੇਜ ਤੋਂ ਉਹ ਬੋਲੇ ਵੀ ਸਾਡੀ ਆਮ ਆਦਮੀ ਪਾਰਟੀ, ਅਸੀਂ ਆਮ ਜਿਹੇ ਘਰਾਂ ਦੇ ਮੁੰਡੇ ਆਂ, ਆਮ ਜਿਹੇ ਘਰਾਂ ਦੇ ਧੀਆਂ ਪੁੱਤ ਆਂ, ਇਸ ਕਰਕੇ ਇਹਨਾਂ ਵੱਡਿਆਂ ਨੂੰ ਰਾਸ ਨਹੀਂ ਆਉਂਦੇ। ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਜਿੰਨੇ ਵੀ ਅਕਾਲੀਆਂ ਚੋਂ ਆਏ, ਆਮ ਆਦਮੀ ਪਾਰਟੀ ਨੇ ਲੈ ਲਏ, ਜਿੰਨੇ ਬੀਜੇਪੀ ਚੋਂ ਆਏ, ਆਮ ਆਦਮੀ ਪਾਰਟੀ ਨੇ ਲੈ ਲਏ, ਜਿੰਨੇ ਕਾਂਗਰਸ ਚੋਂ ਆਏ, ਆਮ ਆਦਮੀ ਪਾਰਟੀ ਨੇ ਲੈ ਲਏ। ਤੇ ਹੁਣ ਜ਼ਿਆਦੀ ਗਿਣਤੀ ਤਾਂ ਆਮ ਆਦਮੀ ਪਾਰਟੀ 'ਚ ਉਹਨਾਂ ਪਾਰਟੀਆਂ ਵਾਲੇ ਬੰਦਿਆਂ ਦੀ ਹੋ ਗਈ। ਕੀ ਅਜੇ ਵੀ ਇਹਦਾ ਨਾਂ ਆਮ ਆਦਮੀ ਪਾਰਟੀ ਹੀ ਰਹੂਗਾ ਜਾਂ ਹੁਣ ਖਾਸ ਆਮ ਆਦਮੀ ਪਾਰਟੀ ਕਿਹਾ ਜਾਊਗਾ? ਜਿਵੇਂ ਬੀਜੇਪੀ ਨੂੰ ਕਹਿੰਦੇ ਨੇ ਕਿ ਉਹਦੇ ਕੋਲ ਇੱਕ ਐਸੀ ਵਾਸ਼ਿੰਗ ਮਸ਼ੀਨ ਹੈ, ਧੋਣ ਵਾਲੀ ਮਸ਼ੀਨ ਹੈ, ਕਿ ਜਿਹੜਾ ਬੰਦਾ ਦੂਜੀ ਪਾਰਟੀ 'ਚ ਹੁੰਦਾ, ਉਦੋਂ ਤੱਕ ਉਹ ਭ੍ਰਿਸ਼ਟ, ਕਰਪਟ ਤੇ ਮਾੜਾ ਬੰਦਾ ਹੁੰਦਾ ਹੈ। ਜਦੋਂ ਉਹ ਬੀਜੇਪੀ 'ਚ ਆ ਜਾਂਦਾ ਹੈ, ਫੇਰ ਇੱਕਦਮ ਉਹ ਦੁੱਧ ਧੋਤਾ ਹੋ ਜਾਂਦਾ ਹੈ। ਕੁਛ ਐਦਾਂ ਹੀ ਆਮ ਆਦਮੀ ਪਾਰਟੀ ਦਾ ਵੀ ਮੈਨੂੰ ਲੱਗ ਰਿਹਾ ਹੈ। ਜਦੋਂ ਤੱਕ ਇਹੀ ਡਿੰਪੀ ਢਿੱਲੋਂ ਜਾਂ ਹੋਰ ਬੰਦੇ ਦੂਜੀਆਂ ਪਾਰਟੀਆਂ 'ਚ ਹੁੰਦੇ ਨੇ, ਉਦੋਂ ਆਮ ਆਦਮੀ ਪਾਰਟੀ ਇਹਨਾਂ ਦੇ ਖਿਲਾਫ ਬੋਲਦੀ ਆ, ਇਹਨਾਂ ਤੇ ਤਵਾ ਲਾਉਂਦੀ ਆ ਤੇ ਉਹ ਵੀ ਆਮ ਆਦਮੀ ਪਾਰਟੀ ਤੇ ਲਾਉਂਦੇ ਨੇ। ਤੇ ਜਦੋਂ ਹੀ ਫਿਰ ਗਾਟੀ ਪੈ ਜਾਂਦੀ ਆ, ਗਿੱਟ ਮਿੱਟ ਹੋ ਜਾਂਦੀ ਆ, ਉਦੋਂ ਆਮ ਆਦਮੀ ਪਾਰਟੀ ਉਹਦੀਆਂ ਤਾਰੀਫਾਂ ਤੇ ਉਹ ਆਮ ਆਦਮੀ ਦੀਆਂ ਤਾਰੀਫਾਂ ਸ਼ੁਰੂ ਕਰ ਦਿੰਦਾ। ਤੇ ਮੈਨੂੰ ਤਾਂ ਲੱਗਦਾ ਇੱਕ ਇਹੋ ਜਿਹਾ ਵੀ ਕੋਈ ਅਲਾਦੀਨ ਦਾ ਚਿਰਾਗ ਆਮ ਆਦਮੀ ਪਾਰਟੀ ਕੋਲ ਹੈਗਾ ਵੀ ਜਦੋਂ ਉਹ ਬੰਦਾ ਕੋਈ ਆਮ ਆਦਮੀ ਪਾਰਟੀ 'ਚ ਆ ਕੇ ਕੁਝ ਟਾਈਮ ਰਹਿ ਕੇ ਸੁਸ਼ੀਲ ਰਿੰਕੂ ਵਾਂਗੂ, ਸ਼ੀਤਲ ਅੰਗੁਰਾਲ ਵਾਂਗੂ, ਤੇ ਫਿਰ ਬੀਜੇਪੀ ਵਰਗੀ ਪਾਰਟੀ ਚਲਾ ਜਾਂਦਾ, ਤਾਂ ਉਹ ਫੇਰ ਮਾੜਾ ਹੋ ਜਾਂਦਾ, ਇੱਕੋ ਦਮ ਹੀ ਮਾੜਾ ਹੋ ਜਾਂਦਾ। ਹੁਣ ਇਹ ਕੀ ਹੈ ਮਿੱਤਰੋ? ਇਹ ਹੋਰ ਕੁਝ ਨਹੀਂ, ਇਹ ਮੌਕਾ ਪ੍ਰਸਤੀ ਹੈ, ਮੌਕਾ ਪ੍ਰਸਤੀ ਦੀ ਸਿਆਸਤ ਹੈ, ਮੌਕਾ ਪ੍ਰਸਤੀ ਦੀ ਨੇਤਾਗਿਰੀ ਹੈ। ਇਹ ਡਿੰਪੀ ਢਿੱਲੋਂ ਸਾਹਿਬ ਜਿਹੜੀਆਂ ਗੱਲਾਂ ਅੱਜ ਕਰ ਰਹੇ ਨੇ, ਮੇਰੇ ਯਕੀਨ 'ਚ ਤਾਂ ਨਹੀਂ ਆ ਰਹੀਆਂ। ਹਾਂ, ਸੁਖਬੀਰ ਬਾਦਲ ਹੋਰਾਂ ਨੇ ਪੰਜਾਬ ਦੇ ਨਾਲ ਜੋ ਕੀਤਾ ਹੈ, ਉਹ ਆਪਾਂ ਸਾਰਿਆਂ ਨੂੰ ਪਤਾ। ਸੁਖਬੀਰ ਬਾਦਲ ਹੋਰਾਂ ਦੀ ਨਾ ਜੜ੍ਹ ਰਹਿ ਗਈ ਆ, ਨਾ ਲੱਗਣੀ ਆ। ਜਿਸ ਤਰੀਕੇ ਨਾਲ ਉਹਨਾਂ ਨੇ ਪੰਜਾਬ ਦੇ ਵਿੱਚ ਹੰਕਾਰ ਦਿਖਾਇਆ ਔਰ ਜਿਹੜਾ ਗੁਮਾਨ ਉਹਨਾਂ ਨੂੰ ਚੜ੍ਹਿਆ ਹੋਇਆ ਸੀ 25 ਸਾਲ ਰਾਜ ਕਰਨ ਦਾ, ਜਿਵੇਂ ਉਹਨਾਂ ਨੇ ਪਿੰਡਾਂ 'ਚ ਝੂਠੇ ਪਰਚੇ ਪਵਾਏ, ਉਹਨਾਂ ਦੇ ਨਿੱਕੇ ਨਿੱਕੇ ਆਗੂ ਨਹੀਂ ਸੀ ਮਾਣ ਹੈਗੇ, ਉਹਨਾਂ ਦਾ ਤਾਂ ਉਹ ਸਿਲਾ ਮਿਲ ਗਿਆ ਉਹਨਾਂ ਨੂੰ। ਪਰ ਹੁਣ ਸਵਾਲ ਇਹ ਆ ਕਿ ਅੱਜ ਜਿਵੇਂ ਡਿੰਪੀ ਢਿੱਲੋਂ ਸਾਹਿਬ ਸਿਫਤਾਂ ਕਰ ਰਹੇ ਸੀ ਭਗਵੰਤ ਮਾਨ ਦੀਆਂ, ਕੀ ਇਹ ਸਿਫਤਾਂ ਇੱਕੇਦਮ ਸੁੱਝ ਗਈਆਂ ਉਹਨਾਂ ਨੂੰ? ਕਿਉਂਕਿ ਕੁਝ ਟਾਈਮ ਪਹਿਲਾਂ ਉਹ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਬੋਲ ਰਹੇ ਸੀ ਔਰ ਮਾਨ ਸਾਹਿਬ ਅੱਜ ਤਾਰੀਫਾਂ ਕਰ ਰਹੇ ਸੀ ਡਿੰਪੀ ਢਿੱਲੋਂ ਵਰਗੇ ਦੀਆਂ। ਤਾਂ ਮਾਨ ਸਾਹਿਬ ਦੀ ਸਰਕਾਰ ਕੋਈ ਟਾਈਮ ਪਹਿਲਾਂ ਡਿੰਪੀ ਢਿੱਲੋਂ ਹੋਰਾਂ ਦੀ ਟਰਾਂਸਪੋਰਟ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਹੀ ਸੀ। ਯਾਰ, ਇਹ ਕਿਉਂ ਹੋ ਰਿਹਾ ਇੱਕਦਮ? ਹੁਣ ਸਵਾਲ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਤੇ ਆਗੂ ਪਿਛਲੇ 10-15 ਸਾਲ ਤੋਂ ਆਮ ਆਦਮੀ ਪਾਰਟੀ ਲਈ ਪਿੰਡਾਂ 'ਚ ਧੱਕੇ ਖਾ ਰਹੇ ਆ, ਮਤਲਬ ਧੂੜ ਫੱਕ ਰਹੇ ਆ, ਜੁੱਤੀਆਂ ਤੁੜਾਉਂਦੇ ਫਿਰਦੇ ਆ, ਇਹ ਸੋਚ ਕੇ ਵੀ ਕਦੇ ਸਾਡੀ ਵੀ ਵਾਰੀ ਆਏਗੀ, ਕਦੇ ਸਾਨੂੰ ਵੀ ਟਿਕਟ ਮਿਲੇਗੀ, ਅਸੀਂ ਵੀ ਐਮਐਲਏ ਐਮਪੀ ਬਣਾਂਗੇ। ਤੇ ਜੇ ਆਮ ਆਦਮੀ ਪਾਰਟੀ ਨੇ ਐਂ ਹੀ ਕਰਨਾ, ਜਿਵੇਂ ਗਿੱਦੜਬਾਹਾ ਹਲਕੇ 'ਚ ਕਿੰਨੇ ਬੰਦੇ ਸੀ ਜਿਹੜੇ ਚਾਹੁੰਦੇ ਸੀ ਵੀ ਹੁਣ ਸਾਨੂੰ ਟਿਕਟ ਮਿਲੇਗੀ, ਤੇ ਟਿਕਟ ਆਮ ਆਦਮੀ ਪਾਰਟੀ ਨੇ ਦੇ ਦੇਣੀ ਆ ਡਿੰਪੀ ਢਿੱਲੋਂ ਨੂੰ, ਤੇ ਉਹ ਕੀ ਕਰਨਗੇ ਫਿਰ? ਉਹ ਕਾਹਦੇ ਲਈ ਜੁੱਤੀਆਂ ਤੁੜਾਉਂਦੇ ਫਿਰਦੇ ਨੇ? ਔਰ ਇਹ ਪਹਿਲੀ ਵਾਰ ਨਹੀਂ ਹੋਇਆ, ਅੱਗੇ ਅਣਗਿਣਤ ਵਾਰੀ ਹੋ ਗਿਆ। ਜਲੰਧਰ ਦੇ ਵਿੱਚ ਵੀ ਇੰਜ ਹੋਇਆ ਦੋ ਵਾਰ। ਜਦੋਂ ਰਾਜਕੁਮਾਰ ਚੱਬੇਵਾਲ ਨੂੰ ਸ਼ਾਮਲ ਕੀਤਾ ਕਾਂਗਰਸ ਚੋਂ, ਉਦੋਂ ਵੀ ਆਮ ਆਦਮੀ ਪਾਰਟੀ ਨੇ ਇੰਜ ਕੀਤਾ। ਜਦੋਂ ਐਮਪੀ ਦੀ ਫਰੀਦਕੋਟ ਸੀਟ ਤੇ ਲਿਆ ਕੇ ਕਰਮਜੀਤ ਅਨਮੋਲ, ਜਿਹੜਾ ਕਲਾਕਾਰ ਸੀ, ਨਾ ਰਾਜਨੀਤੀ ਨਾਲ ਉਹਦਾ ਵਾਹ ਸੀ ਨਾ ਵਾਸਤਾ ਸੀ, ਉਹਨੂੰ ਲਿਆ ਕੇ ਤੇ ਇੱਥੇ ਖੜ੍ਹਾ ਕਰਤਾ। ਤੇ ਜਿਹੜੇ ਇੱਥੋਂ ਚਾਹੁੰਦੇ ਸੀ ਐਮਪੀ ਦੀ ਚੋਣ ਲੜਨਾ ਆਮ ਆਦਮੀ ਪਾਰਟੀ ਦੇ, ਉਹ ਵਿਚਾਰਿਆਂ ਦੀਆਂ ਧਰੀਆਂ ਧਰਾਈਆਂ ਹੀ ਰਹਿ ਗਈਆਂ, ਮਨ ਦੀਆਂ ਮਨ 'ਚ ਹੀ ਰਹਿ ਗਈਆਂ। ਹੁਣ ਫੇਰ ਉਵੇਂ ਹੋਏਗਾ। ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੇ ਗਿੱਦੜਬਾਹਾ ਤੋਂ ਪਿੰਡਾਂ ਦੇ ਆਗੂ ਤੇ ਵਰਕਰ ਇਕੱਠੇ ਹੋ ਕੇ ਤੇ ਕੱਲ੍ਹ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਜਿਹੜਾ ਦਫ਼ਤਰ ਹੈ 39 ਸੈਕਟਰ ਦੇ ਵਿੱਚ, ਜਿਹੜੀ 965 ਨੰਬਰ ਬਿਲਡਿੰਗ ਹੈ, ਜਿਹੜੀ ਆਮ ਆਦਮੀ ਪਾਰਟੀ ਦਾ ਮੁੱਖ ਦਫ਼ਤਰ ਹੈ, ਉੱਥੇ ਗਏ ਨੇ ਔਰ ਉਹਨਾਂ ਗਿੱਦੜਬਾਹਾ ਦੇ ਵਰਕਰਾਂ ਨੇ ਉੱਥੇ ਜਾ ਕੇ ਇਹ ਕਿਹਾ ਕਿ ਜੇਕਰ ਡਿੰਪੀ ਢਿੱਲੋਂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕੀਤਾ ਜਾਂ ਉਹਨੂੰ ਟਿਕਟ ਦਿੱਤੀ, ਤਾਂ ਫਿਰ ਅਸੀਂ ਪਾਰਟੀ ਦਾ ਸਾਥ ਨਹੀਂ ਦੇ ਸਕਦੇ। ਉਹਨਾਂ ਨੇ ਕਿਹਾ ਵੀ ਇਹ ਕੋਈ ਗੱਲ ਥੋੜ੍ਹਾ ਹੈ ਕਿ ਕੋਈ ਅਜੇ ਕੱਲ੍ਹ ਆਇਆ ਪਾਰਟੀ 'ਚ, ਅਜੇ ਹੀ ਉਹਨੂੰ ਟਿਕਟ ਦੇ ਦਿਓ, ਅਜੇ ਹੀ ਉਹਨੂੰ ਖੜ੍ਹਾ ਕਰ ਦਿਓ, ਤੇ ਜਿਹੜੇ ਬਾਕੀ ਇੰਨੇ ਟਾਈਮ ਤੋਂ ਕੰਮ ਕਰਦੇ ਫਿਰਦੇ ਨੇ, ਉਹਨਾਂ ਦਾ ਕੀ ਕਸੂਰ ਹੈ? ਉਹਨਾਂ ਨੇ ਕਿਹਾ ਕਿ ਸਾਡੇ ਵਿੱਚੋਂ ਜਿਹਨੂੰ ਮਰਜ਼ੀ ਟਿਕਟ ਦੇ ਦਿਓ ਜਾਂ ਗਿੱਦੜਬਾਹਾ ਹਲਕੇ ਦੇ ਆਮ ਆਦਮੀ ਪਾਰਟੀ ਦੇ ਕਿਸੇ ਵੀ ਆਗੂ, ਕਿਸੇ ਵਰਕਰ ਨੂੰ ਟਿਕਟ ਦੇ ਦਿਓ, ਅਸੀਂ ਸਾਥ ਦਿਆਂਗੇ, ਵੋਟਾਂ ਪਾਵਾਂਗੇ ਤੇ ਪਵਾਵਾਂਗੇ। ਪਰ ਜੇਕਰ ਤੁਸੀਂ ਡਿੰਪੀ ਢਿੱਲੋਂ ਨੂੰ ਟਿਕਟ ਦਿੰਦੇ ਹੋ ਤਾਂ ਫਿਰ ਅਸੀਂ ਵਿਰੋਧ ਕਰਾਂਗੇ। ਤਾਂ ਆਮ ਆਦਮੀ ਪਾਰਟੀ ਨੇ ਅੱਜ ਜਦੋਂ ਡਿੰਪੀ ਢਿੱਲੋਂ ਨੂੰ ਸ਼ਾਮਲ ਕੀਤਾ, ਤਾਂ ਮੈਨੂੰ ਜਾਪਦਾ ਉਹਨੂੰ ਟਿਕਟ ਦਾ ਵਾਅਦਾ ਕਰਕੇ ਸ਼ਾਮਲ ਕੀਤਾ। ਜਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਉੱਥੇ ਗੱਲ ਕਰ ਰਹੇ ਸੀ ਕਿ ਹੁਣ ਤਾਂ ਇੱਥੋਂ ਜਿੱਤੇ ਹੀ ਖੜ੍ਹੇ ਹਾਂ, ਤਾਂ ਇਹਦਾ ਮਤਲਬ ਇਹ ਆ ਕਿ ਡਿੰਪੀ ਢਿੱਲੋਂ ਨੂੰ ਹੀ ਖੜ੍ਹਾ ਕੀਤਾ ਜਾਊ ਆਮ ਆਦਮੀ ਪਾਰਟੀ ਦਾ ਐਮਐਲਏ ਉਮੀਦਵਾਰ, ਜਿਹੜਾ ਜਿਮਨੀ ਚੋਣ ਹੋ ਰਹੀ ਹੈ ਗਿੱਦੜਬਾਹਾ ਦੇ ਵਿੱਚ। ਦੇਖੋ ਮਿੱਤਰ ਪਿਆਰਿਓ, ਰਾਜਨੀਤੀ ਦੇ ਵਿੱਚ ਇਹ ਬਹੁਤ ਵੱਡੀਆਂ ਮੌਕਾ ਪ੍ਰਸਤੀਆਂ ਚੱਲ ਰਹੀਆਂ ਨੇ। ਇਹਨਾਂ ਨੂੰ ਸਮਝਣ ਦੀ ਲੋੜ ਹੈ, ਇਹਨਾਂ ਨੂੰ ਪਰਖਣ ਦੀ ਲੋੜ ਹੈ। ਹੁਣ ਚਰਚਾ ਤਾਂ ਇਹ ਵੀ ਆ ਰਹੀ ਹੈ ਵੀ ਇਹ ਡਿੰਪੀ ਢਿੱਲੋਂ ਸਾਹਿਬ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਉਣ ਦੇ ਲਈ ਆਮ ਆਦਮੀ ਪਾਰਟੀ ਨੇ ਇਹਦੀ ਬਾਂਹ ਮਰੋੜੀ ਹੈ, ਇਹਨੂੰ ਕਾਰਵਾਈ ਦਾ ਡਰ ਦਿੱਤਾ ਗਿਆ ਹੈ, ਬੱਸਾਂ ਤੇ ਜਾਂ ਹੋਰ ਤਰ੍ਹਾਂ ਦੀਆਂ ਕਾਰਵਾਈਆਂ ਦਾ ਡਰ। ਹੁਣ ਇਹਦੇ 'ਚ ਕਿੰਨਾ ਸੱਚ ਹੈ, ਇਹਦਾ ਨਹੀਂ ਆਪਾਂ ਨੂੰ ਕੁਝ ਪਤਾ। ਇਹ ਤਾਂ ਕੁਝ ਲੋਕ ਚਰਚਾ ਕਰ ਰਹੇ ਆ, ਕੁਝ ਅਕਾਲੀ ਦਲ ਵਾਲੇ ਬੋਲੀ ਜਾਂਦੇ ਆ, ਪਰ ਜਿਹੜੀਆਂ ਗੱਲਾਂ ਅਕਾਲੀ ਦਲ ਤੋਂ ਵੱਖ ਹੋਣ ਦੇ ਟਾਈਮ ਡਿੰਪੀ ਢਿੱਲੋਂ ਨੇ ਬੋਲੀਆਂ ਨੇ ਆਪ, ਉਹ ਜ਼ਰੂਰ ਧਿਆਨ ਦੇਣ ਯੋਗ ਨੇ। ਡਿੰਪੀ ਢਿੱਲੋਂ ਨੇ ਆਖਿਆ ਵੀ ਮੈਂ ਇਸ ਕਰਕੇ ਅਕਾਲੀ ਦਲ ਛੱਡਿਆ ਵੀ ਜਿਹੜਾ ਸੁਖਬੀਰ ਬਾਦਲ ਹੈ ਨਾ, ਇਹ ਇੱਕ ਪਾਸੇ ਮੈਨੂੰ ਕਹੀ ਜਾਂਦੇ ਸੀ ਵੀ ਤੈਨੂੰ ਆਪਾਂ ਖੜਾ ਕਰ ਰਹੇ ਇੱਥੋਂ ਜਿਮਨੀ ਚੋਣ ਚ ਐਮਐਲਏ, ਦੂਜੇ ਪਾਸੇ ਕਹਿੰਦੇ ਫਿਰ ਬਾਅਦ ਦੇ ਵਿੱਚ ਇੰਜ ਗੱਲ ਕਰਨ ਲੱਗ ਪਏ ਵੀ ਮਨਪ੍ਰੀਤ ਬਾਦਲ ਨੂੰ ਅਸੀਂ ਵਾਪਸ ਲਿਆ ਰਹੇ ਹਾਂ ਬੀਜੇਪੀ ਦੇ ਵਿੱਚੋਂ, ਉਹ ਅਕਾਲੀ ਦਲ ਚ ਆ ਰਿਹਾ, ਉਹਨੂੰ ਅਸੀਂ ਟਿਕਟ ਦੇ ਰਹੇ ਹਾਂ, ਇਸ ਕਰਕੇ ਵੀ ਤੈਨੂੰ ਹੋਰ ਕਿਤੋਂ ਖੜਾ ਕਰ ਦਿੰਨੇ ਆ। ਤਾਂ ਡਿੰਪੀ ਢਿੱਲੋਂ ਕਹਿੰਦੇ ਵੀ ਫਿਰ ਮੈਂ ਬੜਾ ਹੈਰਾਨ ਹੋਇਆ, ਮੈਨੂੰ ਦੁੱਖ ਬਹੁਤ ਹੋਇਆ ਵੀ ਇਹ ਕਰੀ ਕੀ ਜਾਂਦੇ ਆ। ਤੇ ਕਹਿੰਦਾ ਜਦੋਂ ਮੈਨੂੰ ਸ਼ੱਕ ਸੀ ਵੀ ਇਹਨਾਂ ਨੇ ਮਨਪ੍ਰੀਤ ਬਾਦਲ ਨੂੰ ਹੀ ਖੜਾ ਕਰ ਦੇਣਾ, ਤਾਂ ਫਿਰ ਉਹ ਕਹਿੰਦਾ ਵੀ ਮੈਂ ਹਾਰ ਕੇ ਤੇ ਫੇਰ ਪਾਰਟੀ ਛੱਡਣ ਦਾ ਮਨ ਬਣਾਇਆ। ਤੇ ਉਧਰੋਂ ਸੁਖਬੀਰ ਬਾਦਲ ਦਾ ਬਿਆਨ ਵੀ ਆ ਗਿਆ। ਉਹ ਕਹਿੰਦਾ ਨਾ ਮਨਪ੍ਰੀਤ ਬਾਦਲ ਨਾਲ ਅਸੀਂ ਗੱਲ ਕੀਤੀ, ਨਾ 4 ਮਹੀਨੇ ਹੋ ਗਿਆ ਮੈਂ ਮਨਪ੍ਰੀਤ ਬਾਦਲ ਨੂੰ ਮਿਲਿਆ, ਨਾ ਉਹ ਕਹਿੰਦਾ ਮਨਪ੍ਰੀਤ ਬਾਦਲ ਨੇ ਬੀਜੇਪੀ ਛੱਡਣੀ ਆ, ਨਾ ਸਾਡੇ 'ਚ ਆਉਣਾ, ਨਾ ਅਸੀਂ ਲਿਆਉਣਾ, ਨਾ ਉਹਨੂੰ ਅਸੀਂ ਇੱਥੋਂ ਟਿਕਟ ਦੇ ਕੇ ਐਮਐਲਏ ਖੜਾ ਕਰਨਾ। ਕਹਿੰਦਾ ਇਹ ਸਾਰੀ ਗੱਲ ਹੀ ਝੂਠ ਆ, ਉਹ ਨਕਾਰ ਹੀ ਦਿੱਤੀ। ਕਹਿੰਦਾ ਇਹੋ ਜੀ ਕੋਈ ਗੱਲ ਹੀ ਹੈ ਨਹੀਂ। ਉਹ ਕਹਿੰਦੇ ਆ ਵੀ ਡਿੰਪੀ ਢਿੱਲੋਂ ਸਾਹਿਬ ਦੀ ਨਾ ਪਹਿਲਾਂ ਕਈ ਦਿਨਾਂ ਤੋਂ, 1.5-2 ਮਹੀਨਿਆਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਗੱਲ ਚੱਲ ਰਹੀ ਸੀ, ਤੇ ਫਿਰ ਜਦੋਂ ਉਹ ਸਿਰੇ ਚੜ ਗਈ ਹੈ ਤੇ ਫਿਰ ਹੁਣ ਉਹਨਾਂ ਨੇ ਇਹ ਗੱਲ ਬਣਾ ਲਈ ਹੈ। ਹੁਣ ਉਧਰੋਂ ਮਨਪ੍ਰੀਤ ਬਾਦਲ ਦਾ ਬਿਆਨ ਵੀ ਆ ਗਿਆ। ਮਨਪ੍ਰੀਤ ਬਾਦਲ ਨੇ ਕਹਿਤਾ ਵੀ ਨਾ ਮੈਂ ਬੀਜੇਪੀ ਛੱਡਣੀ, ਨਾ ਮੈਂ ਛੱਡੀ, ਨਾ ਮੈਂ ਛੱਡਾਂਗਾ, ਬੀਜੇਪੀ ਹੁਣ ਤੇ ਆਉਣ ਵਾਲੇ ਸਮੇਂ 'ਚ ਮੇਰਾ ਘਰ ਬਣ ਗਈ ਹੈ। ਤੇ ਕਹਿੰਦਾ ਇਹ ਬਿਲਕੁਲ ਝੂਠੀ ਤੇ ਬੇਬੁਨਿਆਦ ਗੱਲ ਹੈ ਜਿਹੜੀ ਡਿੰਪੀ ਢਿੱਲੋਂ ਬੋਲ ਰਿਹਾ। ਹੁਣ ਤੁਸੀਂ ਦੱਸੋ ਵੀ ਡਿੰਪੀ ਢਿੱਲੋਂ ਠੀਕ ਬੋਲ ਰਿਹਾ ਕਿ ਸੁਖਬੀਰ ਬਾਦਲ ਸੱਚ ਕਹਿ ਰਿਹਾ ਕਿ ਮਨਪ੍ਰੀਤ ਬਾਦਲ ਸੱਚ ਕਹਿ ਰਿਹਾ? ਪਹਿਲੀ ਗੱਲ, ਜੇ ਤਿੰਨਾਂ ਬਾਰੇ ਹੀ ਸੋਚੀਏ ਤਾਂ ਤਿੰਨੋਂ ਇੱਕੋ ਥਾਲੀ ਦੇ ਹੀ ਨੇ, ਤਿੰਨੋਂ ਪਹਿਲਾਂ ਅਕਾਲੀ ਦਲ ਦੀ ਪੈਦਾਇਸ਼ ਨੇ, ਤਾਂ ਫਿਰ ਯਕੀਨ ਕਿਹਦੇ ਤੇ ਕਰੀਏ? ਯਕੀਨ ਜੇਕਰ ਲੌਜਿਕ ਨਾਲ ਸੋਚੀਏ, ਥੋੜਾ ਤਰਕ ਨਾਲ, ਤਾਂ ਯਕੀਨ ਡਿੰਪੀ ਢਿੱਲੋਂ ਦੀ ਗੱਲ ਤੇ ਘੱਟ ਜਾਪਦਾ ਹੈ। ਐਂ ਲੱਗਦਾ ਜਿਵੇਂ ਵਾਕਿਆ ਡਿੰਪੀ ਢਿੱਲੋਂ ਹੁਣ ਇਹ ਮਨਘੜਤ ਗੱਲਾਂ ਬਣਾ ਰਹੇ ਨੇ, ਕਿਉਂਕਿ ਇੱਕ ਤਾਂ ਡਿੰਪੀ ਢਿੱਲੋਂ ਦਾ ਝੂਠ ਔਨ ਰਿਕਾਰਡ ਫੜਿਆ ਗਿਆ ਨਾ। ਅੱਜ ਤੋਂ ਸਿਰਫ 2 ਦਿਨ ਪਹਿਲਾਂ ਡਿੰਪੀ ਢਿੱਲੋਂ ਨੇ ਕਿਹਾ, ਸਾਰੇ ਮੀਡੀਆ ਨੇ ਦਿਖਾਇਆ, ਡਿੰਪੀ ਢਿੱਲੋਂ ਕਿਹਾ ਕਿ ਮੇਰੀ ਅਜੇ ਤੱਕ ਆਮ ਆਦਮੀ ਪਾਰਟੀ 'ਚ ਕਿਸੇ ਨਾਲ ਵੀ ਗੱਲ ਨਹੀਂ ਹੋਈ, ਤੇ ਅੱਜ ਸਟੇਜ ਤੋਂ ਬੋਲਿਆ ਕਿ 5 ਦਿਨ ਪਹਿਲਾਂ ਮੇਰੀ ਭਗਵੰਤ ਮਾਨ ਸਾਹਿਬ ਨਾਲ ਗੱਲ ਹੋਈ।
ਹੁਣ ਇੱਕ ਗੱਲ ਤਾਂ ਸਰਾਸਰ ਝੂਠ ਹੈ, ਜਾਂ ਪਰਸੋਂ ਵਾਲੀ ਜਿਹੜੀ ਕਿਹਾ ਵੀ ਮੇਰੀ ਗੱਲ ਨਹੀਂ ਹੋਈ, ਉਹ ਝੂਠ ਹੈ, ਤੇ ਜਾਂ ਫਿਰ ਜਿਹੜੀ ਅੱਜ ਕਿਹਾ ਕਿ 5 ਦਿਨ ਪਹਿਲਾਂ ਮੇਰੀ ਗੱਲ ਹੋਈ ਹੈ, ਉਹ ਝੂਠ ਹੈ। ਦੋਨਾਂ ਚੋਂ ਇੱਕ ਤਾਂ ਹੈ। ਵੱਧ ਕਿਹੜੀ ਸੰਭਾਵਨਾ, ਇਹ ਤੁਸੀਂ ਦੱਸ ਦਿਓ। ਮੈਨੂੰ ਜਾਪਦਾ ਵੀ ਜਿਹੜੀ ਪਰਸੋਂ ਵਾਲੀ ਗੱਲ ਸੀ ਵੀ ਮੇਰੀ ਕਿਸੇ ਨਾਲ ਗੱਲ ਨਹੀਂ ਹੋਈ ਆਮ ਆਦਮੀ ਪਾਰਟੀ 'ਚ, ਉਹ ਝੂਠ ਹੈ, ਮੈਨੂੰ ਇੰਜ ਜਾਪਦਾ। ਤੁਹਾਨੂੰ ਕੀ ਜਾਪਦਾ? ਤੁਸੀਂ ਵੀ ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।